ਦੋਸਤੋ, ਅੱਜ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਂਦੇ ਸਾਰ ਹੀ ਪੂਰੇ ਭਾਰਤ ਦੀ ਰਾਜਨੀਤੀ ਵਿੱਚ ਖਲਬਲੀ ਮਚ ਗਈ ਹੈ। ਜਿੱਤ ਦੇ ਵੱਡੇ ਵੱਡੇ ਦਾਅਵੇ ਕਰਨ ਵਾਲੀ ਆਮ ਆਦਮੀ ਸਰਕਾਰ ਅਤੇ ਕੇਜਰੀਵਾਲ ਦੀ ਬਹੁਤ ਵੱਡੀ ਅਤੇ ਬੜੀ ਸ਼ਰਮਨਾਕ ਹਾਰ ਹੋਈ ਹੈ। ਲੋਕਾਂ ਨੇ ਇਸ ਵਾਰ ਬੀਜੇਪੀ ਦੇ ਹੱਕ ਵਿੱਚ ਫਤਵਾ ਦਿੱਤਾ ਹੈ, ਪਰ ਦਿੱਲੀ ਦੇ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਇਸ ਸ਼ਰਮਨਾਕ ਹਾਰ ਨੇ ਲੋਕਾਂ ਨੂੰ ਸੋਚਣ ਵਾਸਤੇ ਮਜਬੂਰ ਕਰ ਦਿੱਤਾ ਹੈ ਕਿ ਇਹ ਕਿੱਦਾਂ ਹੋ ਗਿਆ। ਆਖਰ ਆਪ ਦੇ ਹਾਰਨ ਦੇ ਕਾਰਨ ਕੀ ਹਨ? ਕਿਉਂ ਲੋਕਾਂ ਨੇ ਆਪ ਨੂੰ ਨਕਾਰ ਦਿੱਤਾ? ਅੱਜ ਦੇ ਵੀਡੀਓ ਵਿੱਚ ਆਪਾਂ ਆਮ ਆਦਮੀ ਪਾਰਟੀ ਦੀ ਹਾਰ ਦੇ ਉਹਨਾਂ 7 ਵੱਡੇ ਕਾਰਨਾਂ ਬਾਰੇ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਆਮ ਆਦਮੀ ਪਾਰਟੀ ਦੇ ਹਾਰਨ ਦਾ ਸਭ ਤੋਂ ਪਹਿਲਾ ਤੇ ਵੱਡਾ ਕਾਰਨ ਹੈ ਕਥਿਤ ਸ਼ਰਾਬ ਘੁਟਾਲਾ, ਜਿਸ ਕਰਕੇ ਪੂਰੇ ਦੇਸ਼ ਵਿੱਚ ਆਮ ਆਦਮੀ ਪਾਰਟੀ ਦੀ ਕਿਰਕਿਰੀ ਹੋਈ ਸੀ। ਹਾਲਾਂਕਿ ਆਪ ਵੱਲੋਂ ਪੂਰਾ ਜ਼ੋਰ ਲਾ ਕੇ ਲੋਕਾਂ ਨੂੰ ਇਹ ਦੱਸਿਆ ਗਿਆ ਕਿ ਅਜਿਹਾ ਕੋਈ ਘੁਟਾਲਾ ਨਹੀਂ ਹੋਇਆ, ਕੇਂਦਰ ਦੀ ਬੀਜੇਪੀ ਸਰਕਾਰ ਜਾਣਬੁੱਝ ਕੇ ਉਹਨਾਂ ਨੂੰ ਬਦਨਾਮ ਕਰ ਰਹੀ ਹੈ, ਪਰ ਇਸ ਬਦਨਾਮੀ ਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਇਹਨਾਂ ਚੋਣਾਂ ਦੇ ਵਿੱਚ ਭੁਗਤਣਾ ਪਿਆ। ਸ਼ਰਾਬ ਘੁਟਾਲੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਜਾਣਾ ਪੈ ਗਿਆ ਤੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੂੰ ਵੀ ਬੜੀ ਮੁਸ਼ਕਲ ਨਾਲ ਜ਼ਮਾਨਤ ਮਿਲੀ। ਸਤਿੰਦਰ ਜੈਨ ਨੂੰ ਵੀ ਲੰਮਾ ਸਮਾਂ ਜੇਲ੍ਹ ਵਿੱਚ ਕੱਟਣਾ ਪਿਆ। ਇਸ ਦੇ ਤਾਰ ਦੇਸ਼ ਦੇ ਹੋਰਨਾਂ ਸੂਬਿਆਂ ਨਾਲ ਵੀ ਜੁੜੇ। ਅਜਿਹਾ ਦਾਅਵਾ ਕੇਂਦਰ ਸਰਕਾਰ, ਭਾਰਤੀ ਜਨਤਾ ਪਾਰਟੀ ਅਤੇ ਦਿੱਲੀ ਪੁਲਿਸ ਵੱਲੋਂ ਕੀਤਾ ਗਿਆ। ਬੇਸ਼ੱਕ ਆਪ ਨੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਲੋਕ ਇਹ ਸਮਝ ਗਏ ਕਿ ਕੁਝ ਨਾ ਕੁਝ ਤਾਂ ਜ਼ਰੂਰ ਹੋਇਆ ਹੋਵੇਗਾ, ਜਿਸ ਦਾ ਨਤੀਜਾ ਅੱਜ ਨਿਕਲ ਆਇਆ ਹੈ। ਆਮ ਆਦਮੀ ਪਾਰਟੀ ਦੀ ਹਾਰ ਦਾ ਦੂਜਾ ਵੱਡਾ ਕਾਰਨ ਸੱਤਾ ਵਿਰੋਧੀ ਲਹਿਰ। ਲੰਮੇ ਸਮੇਂ ਤੋਂ ਦਿੱਲੀ ਦੀ ਕਮਾਨ ਆਪ ਦੇ ਹੱਥ ਵਿੱਚ ਸੀ। ਜਦੋਂ ਕੋਈ ਲੰਮਾ ਸਮਾਂ ਪਾਰਟੀ ਰਾਜ ਕਰਦੀ ਹੈ ਤਾਂ ਆਮ ਲੋਕਾਂ ਦੇ ਮਨਾਂ ਵਿੱਚ ਉਸ ਪਾਰਟੀ ਦੇ ਖਿਲਾਫ ਜ਼ਿਆਦਾ ਗੁੱਸਾ ਹੁੰਦਾ, ਕਿਉਂਕਿ ਕਈ ਵਾਅਦੇ ਅਜਿਹੇ ਹੁੰਦੇ ਹਨ ਜੋ ਉਸ ਪਾਰਟੀ ਵੱਲੋਂ ਪੂਰੇ ਨਹੀਂ ਕੀਤੇ ਜਾਂਦੇ। ਇਸੇ ਸੱਤਾ ਵਿਰੋਧੀ ਲਹਿਰ ਦੇ ਕਰਕੇ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਕੇਜਰੀਵਾਲ ਦੇ ਦਿੱਲੀ ਚੋਣਾਂ ਵਿੱਚ ਤੀਜਾ ਹਾਰ ਦਾ ਵੱਡਾ ਕਾਰਨ ਹੈ ਬਦਲਾਅ, ਜਿਸ ਦਾ ਨਾਅਰਾ ਦੇ ਕੇ ਪਾਰਟੀ ਸੱਤਾ ਦੇ ਵਿੱਚ ਆਈ ਸੀ। ਦੂਜੇ ਪਾਸੇ ਬੀਜੇਪੀ ਵੱਲੋਂ ਇਸ ਵਾਰ ਬਦਲਾਵ ਦਾ ਨਾਅਰਾ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਬਦਲ ਕੇ ਸਾਡੀ ਸਰਕਾਰ ਬਣਾਓ। ਆਪ ਦੀ ਹਾਰ ਦਾ ਚੌਥਾ ਵੱਡਾ ਕਾਰਨ ਸੀ ਬਹਾਨਾ। ਇਸ ਤੋਂ ਅੱਗੇ ਆਪ ਦੀ ਹਾਰ ਦਾ ਚੌਥਾ ਵੱਡਾ ਕਾਰਨ ਸੀ ਬਹਾਨਾ। ਪਾਰਟੀ ਸ਼ੁਰੂ ਤੋਂ ਲੈ ਕੇ ਇਹ ਦਾਅਵੇ ਕਰਦੀ ਰਹੀ ਸੀ ਕਿ ਅਸੀਂ ਕੰਮ ਤਾਂ ਕਰਨਾ ਚਾਹੁੰਦੇ ਹਾਂ, ਪਰ ਕੇਂਦਰ ਸਰਕਾਰ ਸਾਡੇ ਕੰਮਾਂ ਵਿੱਚ ਅੜਿੱਕੇ ਲਾ ਰਹੀ ਹੈ। ਦਿੱਲੀ ਇੱਕ ਪੂਰਨ ਸੂਬਾ ਨਾ ਹੋਣ ਕਰਕੇ ਭਾਜਪਾ ਵੱਲੋਂ ਸਾਨੂੰ ਕੰਮ ਨਹੀਂ ਕਰਨ ਦਿੱਤੇ ਜਾ ਰਹੇ। ਲੋਕਾਂ ਨੇ ਸ਼ਾਇਦ ਸੋਚਿਆ ਹੋਵੇਗਾ ਕਿ ਜੇ ਸਾਡੇ ਕੰਮਾਂ ਵਿੱਚ ਇਹੀ ਅੜਿੱਕਾ ਬਣਦਾ ਹੈ ਤਾਂ ਫਿਰ ਅਸੀਂ ਇਸੇ ਅੜਿੱਕੇ ਨੂੰ ਹੀ ਕੱਢ ਦਿੰਦੇ ਹਾਂ, ਕੇਂਦਰ ਤੇ ਦਿੱਲੀ ਦੋਹਾਂ ਤੇ ਭਾਜਪਾ ਦੀ ਸਰਕਾਰ ਬਣਾ ਕੇ। ਦੂਜੇ ਪਾਸੇ ਭਾਜਪਾ ਨੇ ਵੀ ਇਹ ਵਾਅਦੇ ਕੀਤੇ ਸਨ ਕਿ ਦੋਹਾਂ ਜਗ੍ਹਾ ਤੇ ਸਾਡੀ ਸਰਕਾਰ ਹੈ, ਇਸ ਲਈ ਸਾਡੀ ਪਾਰਟੀ ਦੇ ਕੰਮਾਂ ਵਿੱਚ ਕੋਈ ਵੀ ਅੜਿੱਕਾ ਨਹੀਂ ਲੱਗੇਗਾ ਤੇ ਨਾ ਹੀ ਅਸੀਂ ਕੋਈ ਬਹਾਨਾ ਲਾਵਾਂਗੇ।
ਜੇਕਰ ਪੰਜਵੇਂ ਆਪ ਦੇ ਹਾਰਨ ਦੇ ਵੱਡੇ ਕਾਰਨ ਦੀ ਗੱਲ ਕਰੀਏ ਤਾਂ ਉਹ ਹੈ ਸਭ ਕੁਝ ਮੁਫਤ ਕਰ ਦੇਣਾ। ਆਮ ਆਦਮੀ ਪਾਰਟੀ ਵੱਲੋਂ ਇਸ ਵਾਰ ਆਪਣੇ ਚੋਣ ਮੈਨੀਫੈਸਟੋ ਵਿੱਚ ਸਿਰਫ ਇੱਕੋ ਗੱਲ ਤੇ ਜ਼ੋਰ ਦਿੱਤਾ ਗਿਆ, ਉਹ ਹੈ ਸਭ ਚੀਜ਼ਾਂ ਮੁਫਤ ਵਿੱਚ ਦੇਣਾ। ਪਰ ਸ਼ਾਇਦ ਪਾਰਟੀ ਨੂੰ ਇਹ ਮੁਫਤਖੋਰੀ ਰਾਸ ਨਹੀਂ ਆਈ। ਦਿੱਲੀ ਨੂੰ ਆਪਾਂ ਪੜ੍ਹੀ ਲਿਖੀ ਸਟੇਟ ਮੰਨਦੇ ਹਾਂ ਤੇ ਪੜ੍ਹੇ ਲਿਖੇ ਲੋਕਾਂ ਵੱਲੋਂ ਇਸ ਮੁਫਤਖੋਰੀ ਨੂੰ ਨਕਾਰਿਆ ਗਿਆ। ਪਾਰਟੀ ਵੱਲੋਂ ਸਾਰੀ ਟੇਕ ਇਹਨਾਂ ਮੁਫਤ ਦੀਆਂ ਸਕੀਮਾਂ ਉੱਤੇ ਰੱਖੀ ਗਈ, ਪਰ ਇਹ ਪਾਰਟੀ ਦੇ ਖਿਲਾਫ ਚਲੀ ਗਈ ਤੇ ਅਖੀਰ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪਾਰਟੀ ਦੇ ਹਾਰ ਦਾ ਛੇਵਾਂ ਵੱਡਾ ਕਾਰਨ ਹੈ ਸ਼ਰਾਬ ਘੁਟਾਲੇ ਵਿੱਚ ਜਦੋਂ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਸੀ ਤਾਂ ਅਦਾਲਤ ਵੱਲੋਂ ਉਹਨਾਂ ਤੇ ਕੁਝ ਪਾਬੰਦੀਆਂ ਲਾਈਆਂ ਗਈਆਂ ਸਨ, ਜਿਵੇਂ ਉਹ ਆਪਣੇ ਦਫ਼ਤਰ ਵਿੱਚ ਨਹੀਂ ਜਾ ਸਕਦੇ, ਕਿਸੇ ਵੀ ਸਰਕਾਰੀ ਫਾਈਲ ਉੱਤੇ ਸਿਗਨੇਚਰ ਨਹੀਂ ਕਰ ਸਕਦੇ। ਭਾਵ ਕਿ ਅਜਿਹੀਆਂ ਪਾਬੰਦੀਆਂ ਲਾ ਕੇ ਅਦਾਲਤ ਨੇ ਅਸਿੱਧੇ ਤੌਰ ਤੇ ਕੇਜਰੀਵਾਲ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਲਈ ਕਿਹਾ ਸੀ, ਜਿਸ ਕਾਰਨ ਅਖੀਰ ਦੇ ਵਿੱਚ ਕੇਜਰੀਵਾਲ ਨੇ ਅਸਤੀਫਾ ਦੇ ਕੇ ਆਤਿਸ਼ੀ ਨੂੰ ਮੁੱਖ ਮੰਤਰੀ ਬਣਾਇਆ ਸੀ। ਇਹ ਗੱਲ ਲੋਕਾਂ ਦੇ ਦਿਲ ਵਿੱਚ ਘਰ ਕਰ ਗਈ ਕਿ ਜੇਕਰ ਕੇਜਰੀਵਾਲ ਦੀ ਸਰਕਾਰ ਬਣ ਵੀ ਜਾਂਦੀ ਹੈ ਤਾਂ ਫਿਰ ਕਿਹੜਾ ਉਹ ਆਪ ਮੁੱਖ ਮੰਤਰੀ ਬਣੇਗਾ, ਤੇ ਸ਼ਾਇਦ ਕੇਜਰੀਵਾਲ ਤੇ ਲੋਕਾਂ ਨੇ ਪਹਿਲੀ ਵਾਰ ਭਰੋਸਾ ਕੀਤਾ ਸੀ। ਜਦੋਂ ਦਿੱਲੀ ਵਿੱਚ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਕੇਜਰੀਵਾਲ ਦੇ ਚੋਣਾਂ ਤੋਂ ਪਹਿਲਾਂ ਜੇਲ੍ਹ ਚਲੇ ਜਾਣ ਕਾਰਨ ਲੋਕਾਂ ਦਾ ਇਹ ਭਰੋਸਾ ਟੁੱਟ ਗਿਆ। ਹਾਲਾਂਕਿ ਪਾਰਟੀ ਵੱਲੋਂ ਇਹ ਪ੍ਰਚਾਰ ਵੀ ਕੀਤਾ ਗਿਆ ਕਿ ਮੁੱਖ ਮੰਤਰੀ ਤਾਂ ਕੇਜਰੀਵਾਲ ਹੀ ਹੋਣਗੇ, ਪਰ ਲੋਕ ਇਸ ਨਾਲ ਭੰਬਲ ਭੂਸੇ ਵਿੱਚ ਪੈ ਗਏ ਕਿ ਪੱਕਾ ਕੇਜਰੀਵਾਲ ਹੀ ਮੁੱਖ ਮੰਤਰੀ ਬਣੂ, ਇਸ ਗੱਲ ਦੀ ਕੋਈ ਗਰੰਟੀ ਨਹੀਂ। ਇਸੇ ਦਾ ਫਾਇਦਾ ਭਾਰਤੀ ਜਨਤਾ ਪਾਰਟੀ ਨੂੰ ਮਿਲਿਆ। ਜਦੋਂ ਇੱਕ ਨੂੰ ਵੋਟ ਨਾ ਪਾਈ ਹੋਵੇ ਤਾਂ ਕਿਸੇ ਦੂਜੇ ਨੂੰ ਤਾਂ ਲੋਕਾਂ ਨੇ ਫਿਰ ਪਾਉਣੀ ਹੀ ਹੈ। ਦਿੱਲੀ ਵਿੱਚ ਆਮ ਆਦਮੀ ਦੇ ਹਾਰਨ ਦਾ ਸੱਤਵਾਂ ਅਤੇ ਆਖਰੀ ਵੱਡਾ ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਜੋ ਸ਼ੁਰੂ ਦੇ ਵਿੱਚ ਨਾਅਰਾ ਦਿੱਤਾ ਸੀ ਬਦਲਵੀਂ ਰਾਜਨੀਤੀ ਦਾ, ਸ਼ਾਇਦ ਇਸ ਨਾਅਰੇ ਤੋਂ ਪਾਰਟੀ ਪਿੱਛੇ ਹਟ ਗਈ। ਜਿਵੇਂ ਪਹਿਲਾਂ ਦੂਜੀਆਂ ਰਵਾਇਤੀ ਪਾਰਟੀਆਂ ਕੰਮ ਕਰਦੀਆਂ ਸਨ, ਉਸੇ ਤਰੀਕੇ ਦੇ ਨਾਲ ਹੀ ਆਪ ਨੇ ਕੰਮ ਕੀਤੇ। ਜਿਵੇਂ ਚੋਣਾਂ ਜਿੱਤਣ ਲਈ ਵੱਡੇ ਵੱਡੇ ਵਾਅਦੇ ਕਰਨੇ ਤੇ ਫਿਰ 5 ਸਾਲ ਟਪਾ ਕੇ ਅਗਲੀਆਂ ਚੋਣਾਂ ਦੇ ਨੇੜੇ ਆ ਕੇ ਉਹਨਾਂ ਵਾਅਦਿਆਂ ਨੂੰ ਪੂਰਨਾ। ਇਸੇ ਤਰ੍ਹਾਂ ਜਿਵੇਂ ਵਾਅਦਾ ਤਾਂ VIP culture ਨੂੰ ਖਤਮ ਕਰਨ ਦਾ ਸੀ, ਪਰ ਉਹ ਹੋਰ ਵੱਧ ਗਿਆ। ਜਿਹੜੀਆਂ ਗੱਲਾਂ ਤੇ ਆਮ ਆਦਮੀ ਪਾਰਟੀ ਪਹਿਲਾਂ ਵਿਰੋਧੀਆਂ ਨੂੰ ਘੇਰਦੀ ਸੀ, ਉਹੀ ਕੰਮ ਆਪ ਸੱਤਾ ਵਿੱਚ ਆ ਕੇ ਸ਼ੁਰੂ ਕਰ ਦਿੱਤੇ। ਲੋਕਾਂ ਤੋਂ ਪੁੱਛ-ਪੁੱਛ ਕੇ ਕੰਮ ਕਰਨ ਵਾਲਾ ਵਾਅਦਾ ਵਿੱਚੇ ਹੀ ਰਹਿ ਗਿਆ। ਦਿੱਲੀ ਵਿੱਚ ਆਪ ਉੱਤੇ ਲੋਕਾਂ ਦੀਆਂ ਧੱਕੇ ਨਾਲ ਦਲ ਬਦਲੀਆਂ ਕਰਵਾਉਣ ਦੇ ਇਲਜ਼ਾਮ ਲੱਗੇ। ਲੋਕਾਂ ਨੂੰ ਸ਼ਾਇਦ ਇਹ ਮਹਿਸੂਸ ਹੋਣ ਲੱਗਾ ਕਿ ਜੇ ਇਹਨਾਂ ਨੇ ਰਵਾਇਤੀ ਪਾਰਟੀਆਂ ਵਾਲੀਆਂ ਨੀਤੀਆਂ ਹੀ ਰੱਖਣੀਆਂ ਹਨ ਤੇ ਫਿਰ ਕਿਉਂ ਨਾ ਕਿਸੇ ਚੰਗੀ ਰਵਾਇਤੀ ਪਾਰਟੀ ਨੂੰ ਹੀ ਚੁਣ ਲਿਆ ਜਾਵੇ, ਤੇ ਲੋਕਾਂ ਨੇ ਕੀਤਾ ਵੀ ਇਵੇਂ ਹੀ। ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਹਾਰ ਹੋਈ ਤੇ ਬੀਜੇਪੀ ਸੱਤਾ ਵਿੱਚ ਆਈ। ਸੋ ਦੋਸਤੋ, ਇਹ ਸਨ ਉਹ 7 ਵੱਡੇ ਕਾਰਨ ਜਿਨ੍ਹਾਂ ਕਰਕੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ।
ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ।